Bhagwan Valmiki Ji ਦੇ ਪ੍ਰਗਟ ਦਿਵਸ ਮੌਕੇ Amloh ਸ਼ਹਿਰ ਦੇ ਵਾਲਮੀਕ ਮੰਦਰ ਵਿਖੇ ਧਾਰਮਿਕ ਸਮਾਗਮ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਹਲਕਾ Amloh ਦੇ ਵਿਧਾਇਕ ਗੁਰਿੰਦਰ ਸਿੰਘ Gary Warring ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ। ਇਸ ਮੌਕੇ ਉਹਨਾਂ ਨੇ ਸੰਗਤਾਂ ਨੂੰ ਪ੍ਰਗਟ ਦਿਵਸ ਦੀਆਂ ਵਧਾਈਆਂ ਦਿੱਤੀਆਂ ਤੇ ਕਮੇਟੀ ਨੂੰ ਮੰਦਰ ਹਾਲ ਦੀ ਉਸਾਰੀ ਦੇ ਲਈ 10 ਲੱਖ ਰੁਪਏ ਦੀ ਗ੍ਰਾਂਟ ਦੇਣ ਦਾ ਐਲਾਨ ਕੀਤਾ ਹੈ।
ਅੱਜ ਭਾਰਤ ਦੇਸ਼ ਦੇ ਸਭ ਤੋਂ ਵੱਡੇ ਤਿਉਹਾਰਾਂ ਚੋਂ ਇੱਕ ਤਿਉਹਾਰ ਭਗਵਾਨ ਸ਼੍ਰੀ ਵਾਲਮੀਕੀ ਜੀ ਦਾ ਜਿਹੜਾ ਪ੍ਰਕਾਸ਼ ਦਿਹਾੜਾ ਉਹ ਮਨਾਇਆ ਜਾ ਰਿਹਾ ਹੈ। ਭਗਵਾਨ ਸ਼੍ਰੀ ਵਾਲਮੀਕੀ ਜੀ ਨੂੰ ਦੇਸ਼ ਦਾ ਇੱਕ ਬਹੁਤ ਵੱਡਾ ਤਬਕਾ ਜਿਹੜਾ ਉਹ ਭਗਵਾਨ ਦੇ ਤੌਰ ਤੇ ਪੂਜਦਾ ਹੈ। ਅੱਡ ਅੱਡ ਧਰਮਾਂ ਦੇ ਲੋਕ, ਚਾਹੇ ਸਿੱਖ ਧਰਮ ਦੇ ਲੋਕ ਹੋਣ, ਚਾਹੇ ਹਿੰਦੂ ਧਰਮ ਦੇ ਲੋਕ ਹੋਣ, ਸਾਰੇ ਉਹਨਾਂ ਨੂੰ ਬਹੁਤ ਪੂਜਦੇ ਨੇ ਤੇ ਵਾਲਮੀਕੀ ਜੀ ਦੀ ਜਿਹੜੀ ਸਿੱਖਿਆ ਹੈ ਉਹ ਆਪਣੇ ਸਮਾਜ ਦੇ ਵਿੱਚ ਇੱਕ DNA ਦੇ ਤਰੀਕੇ ਦੇ ਨਾਲ ਰਚੀ ਬਸੀ ਹੋਈ ਹੈ। ਮੇਰੇ ਵੱਲੋਂ ਸਾਰੇ ਵਾਲਮੀਕੀ ਸਮਾਜ ਨੂੰ, ਸਾਰੇ ਦੇਸ਼ ਨੂੰ, ਖਾਸ ਤੌਰ ਤੇ ਹਲਕਾ Amloh, ਸ਼ਹਿਰ Amloh ਤੇ ਮੰਡੀ ਗੋਬਿੰਦਗੜ੍ਹ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਕੋਈ ਮੰਗ ਵੀ ਰੱਖੀ ਹੋਈ ਆ?
ਪ੍ਰਬੰਧਕ ਕਮੇਟੀ ਵੱਲੋਂ ਇੱਥੇ ਇੱਕ ਨਵੇਂ ਹਾਲ ਦੀ ਉਸਾਰੀ ਹੋਣੀ ਹੈ, ਉਹਦੇ ਵਾਸਤੇ ਉਹਨਾਂ ਨੇ ਗ੍ਰਾਂਟ ਦੀ ਡਿਮਾਂਡ ਕੀਤੀ ਸੀ ਤੇ ਅੱਜ ਅਸੀਂ 10 ਲੱਖ ਰੁਪਏ ਜਿਹੜਾ ਇੱਥੇ ਵਾਲਮੀਕੀ ਮੰਦਿਰ ਦੇ ਵਿੱਚ ਨਵਾਂ ਹਾਲ ਬਣਨਾ, ਉਹਦੇ ਵਾਸਤੇ 10 ਲੱਖ ਰੁਪਏ ਅਨਾਉਂਸ ਕੀਤੇ। ਦੇਖੋ, ਮੈਂ ਪਰਸੋਂ ਵੀ ਮੰਡੀ ਗੋਬਿੰਦਗੜ੍ਹ ਸ਼ਹਿਰ ਦੇ ਵਿੱਚ ਸ਼ੋਭਾ ਯਾਤਰਾ ਦੇ ਵਿੱਚ ਪਾਰਟਿਸਿਪੇਟ ਕੀਤਾ ਸੀਗਾ ਤੇ ਅੱਜ ਵੀ ਸਾਰੇ ਪਾਸੇ ਪਾਰਟਿਸਿਪੇਟ ਕਰਨਾ ਹੈ। ਤੇ ਇੱਕ ਚੀਜ਼ ਜਿਹੜੀ ਦੇਖਣ ਨੂੰ ਮਿਲਦੀ ਹੈ ਕਿ ਭਗਵਾਨ ਸ਼੍ਰੀ ਵਾਲਮੀਕੀ ਜੀ ਦੇ ਜਿਹੜੇ ਸੈਲੀਬ੍ਰੇਸ਼ਨਸ ਨੇ ਬੜੇ ਪਿਆਰ ਦੇ ਨਾਲ, ਬੜੇ ਭਾਈਚਾਰੇ ਦੇ ਤਰੀਕੇ ਦੇ ਨਾਲ, ਬਿਨਾਂ ਵੈਰ ਵਿਰੋਧ ਤੋਂ ਸਾਰੇ ਜਿੰਨੇ ਵੀ ਸਮਾਜ ਦੇ ਲੋਕ ਨੇ ਸਾਰੇ ਇਕੱਠੇ ਹੋ ਕੇ ਮਨਾਉਂਦੇ ਨੇ। ਇਹ ਤੋਂ ਮੈਨੂੰ ਲੱਗਦਾ ਕਿ ਬਾਕੀ ਧਰਮਾਂ ਨੂੰ ਵੀ, ਬਾਕੀ ਜਿਹੜੇ ਸਮਾਜ ਦੇ ਲੋਕ ਨੇ ਉਹਨਾਂ ਨੂੰ ਵੀ ਇਹ ਸਿੱਖਿਆ ਲੈਣੀ ਚਾਹੀਦੀ ਹੈ ਵੀ ਜਿੰਨੇ ਵੀ ਆਪਣੇ ਤਿਉਹਾਰ ਹੁੰਦੇ ਨੇ ਸਾਰੇ ਰਲ ਮਿਲ ਕੇ ਮਨਾਏ ਜਾਣ। ਤਿਉਹਾਰਾਂ ਦੇ ਵਿੱਚ ਪਾਰਟੀਬਾਜ਼ੀ ਨਾ ਹੋਵੇ, ਸਾਰੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇਕੱਠੇ ਰਲ ਮਿਲ ਕੇ ਜਿਵੇਂ ਵਾਲਮੀਕੀ ਸਮਾਜ ਆਪਣਾ ਤਿਉਹਾਰ ਜਿਹੜਾ ਰਲ ਮਿਲ ਕੇ ਮਨਾਉਂਦਾ ਉਵੇਂ ਮਨਾਏ।
ਸੋ ਅੱਜ ਪਰਮ ਪਿਤਾ ਪਰਮਾਤਮਾ ਤ੍ਰਿਕਾਲਦਰਸ਼ੀ Bhagwan Valmiki ਮਹਾਰਾਜ ਜੀ ਦਾ ਪ੍ਰਗਟ ਦਿਹਾੜਾ ਪਿਛਲੇ ਸਾਲਾਂ ਦੀ ਤਰ੍ਹਾਂ ਇਸ ਸਾਲ ਵੀ ਅਸੀਂ ਬੜੀ ਧੂਮਧਾਮ ਤੇ ਸ਼ਰਧਾ ਨਾਲ ਮਨਾ ਰਹੇ ਹਾਂ। ਸਾਡੇ ਯੂਥ ਜਿਹੜਾ ਵਾਲਮੀਕੀ ਸਮਾਜ ਹੈ, ਵਾਲਮੀਕ ਪ੍ਰਬੰਧਕ ਕਮੇਟੀ ਹੈ, ਉਹਨਾਂ ਵੱਲੋਂ ਕਈ ਸਾਲਾਂ ਤੋਂ ਵਧੀਆ ਤਰੀਕੇ ਨਾਲ ਇਹ ਪ੍ਰੋਗਰਾਮ ਮਨਾਇਆ ਜਾ ਰਿਹਾ ਹੈ। ਸ਼੍ਰੀ ਰਮਾਇਣ ਜੀ ਦੇ ਜਿਹੜੇ ਆਰੰਭ ਨੇ 1 ਤਰੀਕ ਨੂੰ ਕੀਤੇ ਗਏ ਸੀ, ਅੱਜ ਭੋਗ ਪਾਏ ਜਾ ਰਹੇ ਨੇ। ਮਾਨਯੋਗ MLA ਸਾਹਿਬ ਵੀ ਆਏ ਨੇ ਔਰ ਸਾਡੇ ਸਾਰੇ ਸਮਾਜ ਵੱਲੋਂ ਬੜੇ ਖੁਸ਼ੀਆਂ ਖੇੜਿਆਂ ਨਾਲ ਇਹ ਪ੍ਰੋਗਰਾਮ ਮਨਾਇਆ ਜਾ ਰਿਹਾ। ਹੁਣ ਰਮਾਇਣ ਜੀ ਦੇ ਭੋਗ ਪਾਏ ਜਾਣਗੇ, ਉਸ ਤੋਂ ਬਾਅਦ ਲੰਗਰ ਚੱਲੇਗਾ। ਲੰਗਰ ਤੋਂ ਬਾਅਦ ਸ਼ਹਿਰ ਦੇ ਵਿੱਚ 3 ਵਜੇ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਜਾਵੇ, ਜਿਹਦੇ ਵਿੱਚ ਬਹੁਤ ਹੀ ਸੁੰਦਰ ਸੁੰਦਰ ਝਾਕੀਆਂ, ਬੈਂਡ ਅਤੇ ਪਾਲਕੀ ਅਤੇ ਹੋਰ ਬਹੁਤ ਹੀ ਦੇਖਣਯੋਗ ਝਾਕੀਆਂ ਹੋਣਗੀਆਂ। ਇਸ ਕਰਕੇ ਸਾਰੇ ਸਮਾਜ ਨੂੰ ਬੇਨਤੀ ਹੈ ਕਿ ਇਸ ਪ੍ਰੋਗਰਾਮ ਦੇ ਵਿੱਚ ਹਿੱਸਾ ਵੀ ਲਓ ਔਰ ਦੇ ਸਾਡੀ ਵਾਲਮੀਕ ਪ੍ਰਬੰਧਕ ਕਮੇਟੀ ਵੱਲੋਂ ਵੀ ਸਾਰੇ ਸਮਾਜ ਨੂੰ, ਸਾਰੇ ਦੇਸ਼ ਵਿਦੇਸ਼ ਵਿੱਚ ਵਸਦੇ ਸਾਡੇ ਲੋਕਾਂ ਨੂੰ ਅੱਜ ਦੇ ਇਸ ਦਿਹਾੜੇ ਤੇ ਲੱਖ ਲੱਖ ਮੁਬਾਰਕਾਂ। MLA ਸਾਹਿਬ ਵੱਲੋਂ ਅੱਜ ਅਸੀਂ ਸਾਡੀ ਪ੍ਰਬੰਧਕ ਕਮੇਟੀ ਪ੍ਰਧਾਨ ਜੋਗੇਸ਼ ਬੈਂਸ ਜੀ ਵੱਲੋਂ ਅੱਜ ਅਸੀਂ ਡਿਮਾਂਡ ਰੱਖੀ ਸੀਗੀ ਕਿ ਸਾਡੇ ਵਾਲਮੀਕ ਮੰਦਿਰ ਦੇ ਵਿੱਚ ਇੱਕ ਹਾਲ ਦਾ ਅਸੀਂ ਕੰਮ ਸ਼ੁਰੂ ਕੀਤਾ ਹੋਇਆ, ਉਹਦੇ ਪਿੱਲਰ ਬਣੇ ਹੋਏ ਨੇ ਇਕੱਲੇ। ਸੋ MLA ਸਾਹਿਬ ਨੂੰ ਬੇਨਤੀ ਕੀਤੀ ਸਾਨੂੰ ਇਸ ਉਸਾਰੀ ਲਈ, ਇਸ ਜਿਹੜਾ ਸਾਡਾ ਬਰਾਂਡਾ ਬਣਾ ਰਹੇ ਹਾਂ ਅਸੀਂ, ਸ਼ੈੱਡ ਬਣਾ ਰਹੇ ਹਾਂ, ਉਹਦੇ ਵਾਸਤੇ ਕੋਈ ਗ੍ਰਾਂਟ ਜ਼ਰੂਰ ਦਿੱਤੀ ਜਾਵੇ। ਸੋ ਅੱਜ ਉਹ 10 ਲੱਖ ਰੁਪਏ ਦਾ ਸਾਨੂੰ ਜਿਹੜਾ ਅਨਾਉਂਸ ਕਰਕੇ ਗਏ ਨੇ ਕਿ ਵਾਲਮੀਕ ਮੰਦਿਰ ਕਮੇਟੀ ਦਾ ਜਿਹੜਾ ਹਾਲ ਬਣ ਰਿਹਾ, ਉਹਦੇ ਲਈ 10 ਲੱਖ ਉਹ ਆਪਣੇ ਫੰਡ ਚੋਂ ਦੇਣਗੇ। ਅਸੀਂ ਉਹਨਾਂ ਦਾ, MLA ਸਾਹਿਬ ਦਾ, ਗੁਰਿੰਦਰ ਸਿੰਘ Gary Warring ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।